ਅੱਜ ਫਿਰ ਲੈ ਕੇ ਆਏ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ, ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ, ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ। ਸੋ ਵਾਹਿਗੁਰੂ ਜੀ, ਜਿਹੜੇ ਤੇ ਨਵੇਂ ਹੋ, ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ਔਰ ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਰਾਮ ਰਾਮ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਕਿਹੜੇ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਹੋ, ਇਹ ਵੀ ਜ਼ਰੂਰ ਦੱਸਣਾ, ਨਹੀਂ ਦੱਸਦੇ ਤੁਸੀਂ। ਔਰ ਵਾਹਿਗੁਰੂ ਜੀ, ਤੁਸੀਂ ਵੀ ਕਿਧਰੇ ਗਏ, ਮਤਲਬ ਕਿ ਤੁਸੀਂ ਘਰ ਬਹਿ ਕੇ ਹੀ ਆਪਣੇ ਰਿਸ਼ਤੇ ਦੀ ਐਡ ਬੜੇ ਈਜ਼ੀ ਮੈਥਡ ਨਾਲ ਪਵਾ ਸਕਦੇ ਹੋ, ਠੀਕ ਹੈ। ਤੁਹਾਨੂੰ ਕਿਸੇ ਮੈਰਿਜ ਬਿਊਰੋ ਕੋਲ ਜਾਣ ਦੀ ਲੋੜ ਨਹੀਂ ਹੈ। ਮਤਲਬ ਕਿ ਤੁਹਾਡੀ ਹਰ ਐਡ ਵਿੱਚ ਤੁਹਾਡਾ ਨੰਬਰ ਮੈਂਸ਼ਨ ਕਰ ਦਿੱਤਾ ਜਾਂਦਾ ਵਾ ਕਿ ਈਜ਼ੀ ਜਿਹੜੀ ਲੜਕੀ ਨੂੰ ਤੁਹਾਡੀ ਪ੍ਰੋਫਾਈਲ ਪਸੰਦ ਆਵੇ, ਲੜਕੇ ਨੂੰ ਤੁਹਾਡੀ ਪ੍ਰੋਫਾਈਲ ਪਸੰਦ ਆਵੇ ਔਰ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਤੁਸੀਂ ਆਪਸ ਵਿੱਚ ਕਰ ਸਕਦੇ ਹੋ ਬਿਨਾਂ ਕਿਸੇ ਵਿਚੋਲੇ ਤੋਂ, ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ ਫਿਰ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ, ਲੜਕਾ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਬਾਈ ਕਿੱਲੇ ਜ਼ਮੀਨ, ਪੰਦਰਾਂ ਦੁਕਾਨਾਂ ਜੀ, ਕਮਰਸ਼ੀਅਲ ਪ੍ਰਾਪਰਟੀ ਇਹਨਾਂ ਕੋਲ। ਔਰ ਨਾਮ ਹੈ ਜੀ ਹਾਈਡ ਰੱਖਿਆ ਗਿਆ ਵਾ, ਗੋਤ ਬੈਂਸ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਦੋ ਹਜ਼ਾਰ ਤਿੰਨ ਦਾ ਜਨਮ ਹੈ, ਛੇ ਫੁੱਟ ਤਿੰਨ ਹਾਈਟ ਹੈ ਜੀ, ਪਲੱਸ ਟੂ ਪਾਸ, ਏਰੀਆ ਹੁਸ਼ਿਆਰਪੁਰ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਜੋ ਕੈਨੇਡਾ ਦੇ ਵਿੱਚ ਹੈਗੀ ਹੈ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਲੰਬੀ ਉੱਚੀ ਹੋਵੇ, ਸੋਹਣੀ ਹੋਵੇ, ਸਿਆਣੀ ਹੋਵੇ। ਤੁਸੀਂ ਮਤਲਬ ਕਿ ਅਗਰ ਇੰਡੀਆ ਤੋਂ ਹੈਗੀ, ਉਹ ਵੀ ਸੰਪਰਕ ਕਰ ਸਕਦੇ ਕਿ ਬਾਹਰ ਦੀ ਪੀਆਰ ਹੈਗੀ ਹੈ, ਯੂ ਐਸ ਏ, ਕੈਨੇਡਾ, ਆਸਟ੍ਰੇਲੀਆ ਜਾਂ ਯੂਕੇ ਦੀ, ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤੇ ਜੀ ਰਾਮਗੜੀਆ ਲੜਕੀ ਦਾ, ਨਾਮ ਕੌਰ, ਦੋ ਹਜ਼ਾਰ ਇੱਕ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਬੀਏ ਪਾਸ, ਆਈਟੀਆਈ ਕੀਤੀ ਹੋਈ ਇਹਨਾਂ ਨੇ ਔਰ ਵਰਕ ਕਰਦੇ ਪਏ ਪ੍ਰਾਈਵੇਟ ਸੈਕਟਰ ਦੇ ਵਿੱਚ। ਪਿਤਾ ਜੀ ਸਰਕਾਰੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੋ ਮੈਰਿਡ ਹੈ, ਏਰੀਆ ਕਾਨਪੁਰ ਯੂਪੀ ਹੈ ਜੀ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵਧੀਆ ਵੈਲ ਸੈਟਲਡ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਲੜਕਾ ਬਹੁਤ ਵਧੀਆ ਸਾਊ ਸੁਭਾਅ ਦਾ ਹੈਗਾ ਜੀ ਔਰ ਵੈਸ਼ਨੋ ਹੈਗਾ ਵਾ ਔਰ ਪੂਰੀ ਫੈਮਿਲੀ ਬਹੁਤ ਵਧੀਆ ਜੀ। ਨਾਮ ਸਿੰਘ ਵੈਸ਼ਨੋ ਲੜਕਾ, ਰਾਜਪੂਤ ਪਰਮਰ ਕਾਸਟ ਹੈ ਜੀ ਇਹਨਾਂ ਦੀ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਕੀਤੀ plus two, diploma in electronics ਔਰ ਇੰਜੀਨੀਅਰਿੰਗ ਦੇ ਵਿੱਚ, ਠੀਕ ਹੈ ਜੀ। ਔਰ ਵਰਕ ਕਰਦੇ ਪਏ ਜੀ ਜੋਬ ਵਾਈਟ ਕਾਲਰ ਵਿੱਚ ਔਰ ਵਧੀਆ ਆਮਦਨ ਹੈਗੀ ਹੈ ਜੀ। ਪਿਤਾ ਜੀ ਨਹੀਂ ਹੈਗੇ, ਸਿਰਫ ਮਾਤਾ ਜੀ ਨੇ, ਇੱਕ ਭਰਾ ਵੱਡਾ ਜੋ ਮੈਰਿਡ ਹੈ ਔਰ ਸੈਟਲਡ ਹੈ ਜੀ ਸਿੰਗਾਪੁਰ ਦੇ ਵਿੱਚ। ਔਰ ਲੜਕੀ ਚਾਹੀਦੀ ਹੈ ਜੀ, ਲੜਕਾ ਹੈਗਾ ਹੁਸ਼ਿਆਰ ਦਾ, ਸੋਰੀ, ਹਰਿਆਣਾ ਯਮੁਨਾ ਨਗਰ ਜ਼ਿਲ੍ਹੇ ਦਾ, ਠੀਕ ਹੈ ਜੀ। ਵ ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ ਔਰ ਪੰਜਾਬ ਔਰ ਹਰਿਆਣੇ ਵਾਲਿਆਂ ਨੂੰ ਪਹਿਲ ਹੈਗੀ ਹੈ ਜੀ, ਤੇ ਨਾਲ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ ਹੈਗਾ ਵਾ। ਵਾਹਿਗੁਰੂ ਜੀ ਰਿਸ਼ਤਾ ਜੀ ਸੋਹਣੀ ਤੇ ਸਿਆਣੀ ਮਿਹਨਤੀ ਲੜਕੀ ਦਾ, ਜਿਹਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ, ਨਾਮ ਕੌਰ ਧੀਮਾਨ ਹੈਗੀ ਹੈ ਜੀ, ਰੰਗ ਸਾਫ, ਕਾਸਟ ਰਾਮਗੜ੍ਹੀਆ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ, ਬੀਐਸਸੀ ਨਰਸਿੰਗ ਕੀਤੀ ਪਈ ਹੈ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ। ਏਰੀਆ ਮੋਗਾ ਹੈ ਜੀ। ਮਤਲਬ ਪੀ ਆਰ ਲੜਕੇ ਵਾਲੇ, ਮਤਲਬ ਕਿ ਜਿਹੜੇ ਕੈਨੇਡਾ, ਯੂ ਐਸ ਏ, ਆਸਟ੍ਰੇਲੀਆ ਦੇ ਵਿੱਚ ਪੀ ਆਰ ਜਾਂ ਸਿਟੀਜ਼ਨ ਹੈ, ਉਹ ਸੰਪਰਕ ਕਰਨ। ਤਰਨ ਤਾਰਨ, ਲੁਧਿਆਣਾ, ਮੋਗਾ ਵਾਲਿਆਂ ਨੂੰ ਪਹਿਲ ਹੈਗੀ ਹੈ ਜੀ ਔਰ ਮੱਖੂ ਜੀਰਾ, ਤੁਸੀਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਹੈ ਜੀ ਵੈਲ ਸੈਟਲਡ ਬਿਜ਼ਨਸਮੈਨ ਲੜਕੇ ਦਾ, ਨਾਮ ਸਿੰਘ, ਕਾਸਟ ਕੱਕੜ ਹੈ ਜੀ, ਉੱਨੀ ਸੌ ਅਠਾਸੀ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ, ਦਸਵੀਂ ਪਾਸ ਨੇ। ਇਹਨਾਂ ਦਾ ਆਪਣਾ ਵੁੱਡ ਬਿਜ਼ਨਸ ਹੈ ਜੀ, ਬਹੁਤ ਵਧੀਆ, ਠੀਕ ਹੈ ਜੀ, ਸਮਾਰਟ ਇਨਕਮ ਹੈਗੀ ਹੈ। ਸ਼ੋਰਟ ਟਾਈਮ ਲੜਕੇ ਦਾ ਡਿਵੋਰਸ ਹੋਇਆ ਪਿਆ ਵਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਏਰੀਆ ਜੀ ਇਹਨਾਂ ਦਾ ਲੁਧਿਆਣਾ, ਉੱਥੇ ਇਹਨਾਂ ਦਾ ਕੰਮਕਾਜ ਹੈਗਾ ਬਹੁਤ ਵਧੀਆ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ ਰਿਸ਼ਤਾ ਜੀ ਦਿੱਲੀ ਵਾਲੇ ਲੜਕੇ ਦਾ, ਵੈਲ ਸੈਟਲਡ, ਨਾਮ ਸਿੰਘ ਅਰੋੜਾ, ਕਾਸਟ ਹੈ ਜੀ, ਉੱਨੀ ਸੌ ਤਰਾਨਵੇਂ ਦਾ ਜਨਮ, ਪੰਜ ਫੁੱਟ ਅੱਠ ਇਹਨਾਂ ਦੀ ਹਾਈਟ ਹੈ ਜੀ ਔਰ plus two plus computer networking course ਕੀਤਾ ਹੋਇਆ ਬੱਚੇ ਨੇ ਔਰ ਵਰਕਿੰਗ ਕਰਦੇ ਪਏ with an I T networking company ਦੇ ਵਿੱਚ, ਵਧੀਆ ਇਨਕਮ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਬ੍ਰਦਰ ਹੈ ਜੋ ਐਡਵੋਕੇਟ ਹੈ, ਦਿੱਲੀ ਦੇ ਰਹਿਣ ਵਾਲੇ ਹੈ। ਲੜਕੀ ਜਿਹਦੀ ਵਧੀਆ ਹੋਵੇ, ਐਜੂਕੇਟਿਡ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤੇ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਨਾਮ ਸਿੰਘ, ਸਿੰਗਲ ਸਨ ਹੈ ਜੀ, ਠੀਕ ਹੈ ਜੀ, ਨਾ ਮੰਮੀ ਨਾ ਪਾਪਾ, ਠੀਕ ਹੈ, ਸਿੰਗਲ ਸਨ ਹੈ, ਸਰਕਾਰੀ ਨੌਕਰੀ ਕਰਦਾ ਜੀ, ਜੱਟ ਸਿੱਖ ਲੜਕਾ, ਚੀਮਾ ਗੋਤ ਹੈ ਜੀ, ਬੱਤੀ ਸਾਲ ਦੀ ਉਮਰ, ਛੇ ਫੁੱਟ ਹਾਈਟ ਹੈ, ਐਮ ਏ ਕੀਤੀ ਹੋਈ ਹੈ ਔਰ ਏਰੀਆ ਜੀ ਇਹਨਾਂ ਦਾ ਕਪੂਰਥਲਾ, ਵਰਕ ਕਰਦੇ ਪਏ ਸਰਕਾਰੀ ਬੈਂਕ ਵਿੱਚ ਕਲਰਕ ਹੈਗੇ, ਠੀਕ ਹੈ ਜੀ, ਵਧੀਆ ਇਨਕਮ ਹੈਗੀ ਆ। ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਵਾ, ਪਿਤਾ ਜੀ ਔਰ ਮਾਤਾ ਜੀ ਦੋਨੋਂ ਨਹੀਂ ਹੈਗੇ, ਤਿੰਨ ਸਿਸਟਰਸ ਨੇ ਜੋ ਮੈਰਿਡ ਨੇ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ, ਜੱਟ ਸਿੱਖ ਚਾਹਲ ਹੈ ਜੀ, ਛਿਆਲੀ ਸਾਲ ਦੀ ਉਮਰ, ਪੰਜ ਫੁੱਟ ਤਿੰਨ ਹਾਈਟ, ਡਿਪਲੋਮਾ ਕੀਤਾ ਜੀ ਇਹਨਾਂ ਨੇ ਨਰਸਿੰਗ ਦਾ, ਬੀਏ ਪਾਸ ਹੈਗੇ ਨੇ, ਡਿਵੋਰਸ ਹੋਇਆ ਪਿਆ ਪਰ ਬਿਨਾਂ ਬੱਚੇ ਤੋਂ ਹੈਗੇ ਨੇ, ਏਰੀਆ ਜੀ ਬਰਨਾਲਾ। ਲੜਕਾ ਚਾਹੀਦਾ ਜਿਹਦੇ ਕੋਲ ਛੇ ਤੋਂ ਸੱਤ ਕਿੱਲੇ ਜ਼ਮੀਨ ਹੋਵੇ, ਡਿਵੋਰਸੀ ਹੋਵੇ ਜਾਂ ਵਿਡੋ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਹੈ ਜੀ ਵੈਲ ਸੈਟਲਡ ਰਮਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੇ ਲੜਕੇ ਦਾ, ਜੋ ਹਿਮਾਚਲ ਦਾ ਹੈਗਾ ਵਾ, ਨਾਮ ਵੀ ਹੈ ਜੀ, ਹਾਈਟ ਰੱਖਿਆ ਗਿਆ, ਉਮਰ ਉਨੱਤੀ ਸਾਲ, ਕਾਸਟ ਰਮਦਾਸੀਆ ਹੈ ਜੀ। ਸਟੱਡੀ ਇਹਨਾਂ ਨੇ ਵਧੀਆ ਕੀਤੀ ਹੋਈ ਹੈ, diploma in mechanical engineering plus B C A ਕੀਤੀ ਹੋਈ ਹੈ, ਠੀਕ ਹੈ ਜੀ। ਵਰਕ ਕਰਦੇ ਪਏ ਇਲੈਕਟ੍ਰੀਸ਼ੀਅਨ ਪਲੱਸ ਸ਼ਟਰਿੰਗ ਦਾ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇੱਕ ਸਿਸਟਰ ਹੈ ਜੋ ਮੈਰਿਡ ਹੈ, ਏਰੀਆ ਹਿਮਾਚਲ ਪ੍ਰਦੇਸ਼ ਹੈ ਜੀ।
ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਮਿਨੀਮਮ ਬੀਏ ਕੀਤੀ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ। ਨਾਲ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਲੜਕਾ ਮੰਗਲੀਕ ਹੈ, ਨਾਮ ਏ ਕੁਮਾਰ ਮੰਗਲੀਕ ਹੈ ਜੀ, ਕਾਸਟ ਅਰੋੜਾ ਹੈ। ਹਿੰ ਉੱਨੀ ਸੌ ਨੱਬੇ ਦਾ ਜਨਮ ਹੈ ਜੀ, ਪੰਜ ਫੁੱਟ ਸੱਤ ਹਾਈਟ ਹੈ, ਟੈਂਥ ਪਾਸ ਹੈ ਜੀ। ਵਰਕ ਇਹਨਾਂ ਦਾ ਬਿਜ਼ਨਸ ਹੈ। ਮੈਰੀਟਲ ਸਟੇਟਸ ਡਿਵੋਰਸ ਹੋਇਆ ਪਿਆ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ। ਨਾਲ ਨੰਬਰ ਹੈ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਤੁਸੀਂ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਬੈਂਕ ਵਿੱਚ ਨੌਕਰੀ ਕਰਦੇ ਲੜਕੇ ਦਾ ਜੀ, ਨਾਮ ਸਿੰਘ ਰਮਦਾਸੀਆ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਲੜਕਾ, ਉੱਨੀ ਸੌ ਸਤਾਨਵੇਂ ਦਾ ਜਨਮ, ਏਰੀਆ ਬਠਿੰਡਾ ਜੀ, ਬੀਏ ਪਾਸ, ਪਲੱਸ ਇਹਨਾਂ ਨੇ ਈਟੀਟੀ ਕੀਤੀ ਹੋਈ ਹੈ, ਕੰਪਿਊਟਰ ਡਿਪਲੋਮਾ ਵੀ ਕੀਤਾ। ਵਰਕ ਕਰਦੇ ਹੋਏ ਪ੍ਰਾਈਵੇਟ ਬੈਂਕ ਵਿੱਚ, ਸਰਕਾਰੀ ਨੌਕਰੀ ਦੀ ਤਿਆਰੀ ਕਰਦੀ ਪਈ ਹੈ ਔਰ ਇਸੀ ਸਾਲ ਇਹਨਾਂ ਨੂੰ ਸਰਕਾਰੀ ਨੌਕਰੀ ਮਿਲ ਜਾਣੀ ਕਹਿੰਦੇ ਪਏ ਨੇ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਇਹ ਅਲੱਗ ਰਹਿੰਦੇ ਪਏ ਮਕਾਨ ਦੇ ਵਿੱਚ ਆਪਣੇ। ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ, ਪਰ ਕੋਈ ਬੇਬੀ ਨਹੀਂ ਹੈਗਾ। ਲੜਕੀ ਚਾਹੀਦੀ ਇਹਨਾਂ ਨੂੰ, ਕੋਈ ਕਾਸਟ ਇਸ਼ੂ ਨਹੀਂ ਹੈਗਾ। ਲੜਕੀ ਭਾਵੇਂ ਬੇਸ਼ੱਕ ਘੱਟ ਪੜ੍ਹੀ ਲਿਖੀ ਹੋਵੇ, ਸੋਹਣੀ ਤੇ ਸਮਝਦਾਰ ਹੋਵੇ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਹੈ ਜੀ ਜਲੰਧਰ ਵਾਲੀ ਲੜਕੀ ਦਾ, ਮਾਸੂਮ ਲੜਕੀ ਦਾ, ਨਾਮ ਕੌਰ, ਉਮਰ ਪੈਂਤੀ ਸਾਲ, ਕਾਸਟ ਰਾਜਪੂਤ ਕਸ਼ਯਪ ਮਹਿਰਾ ਜੀ, ਏਰੀਆ ਜਲੰਧਰ। ਡਿਵੋਰਸ ਹੋਇਆ ਪਿਆ, ਪਰ ਕੋਈ ਬੇਬੀ ਨਹੀਂ ਹੈਗਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਨੌਕਰੀ ਕਰਦਾ ਹੋਵੇ ਜਾਂ ਆਪਣਾ ਕੰਮਕਾਜ ਕਰਦਾ ਹੋਵੇ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਰਿਸ਼ਤੇ ਦੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਬਿਜ਼ਨਸਮੈਨ ਲੜਕੀ ਦਾ, ਨਾਮ ਏ ਹਾਈਡ ਰੱਖਿਆ ਗਿਆ ਜੀ, ਜਨਮ ਉੱਨੀ ਸੌ ਇਕਾਨਵੇਂ, ਹਿੰਦੂ ਬ੍ਰਾਹਮਣ ਹੈ ਜੀ, ਪੰਜ ਫੁੱਟ ਦਸ ਹਾਈਟ ਹੈ, ਹੁਸ਼ਿਆਰਪੁਰ ਦੇ ਰਹਿਣ ਵਾਲੇ ਹੈ। ਸਟੱਡੀ ਹੈ ਜੀ ਇਹਨਾਂ ਦੀ ਡਿਪਲੋਮਾ ਇਨ ਕੰਪਿਊਟਰ ਸਾਇੰਸ ਔਰ ਵਰਕ ਕਰਦੇ ਪਏ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਪਰਿਵਾਰ ਦੇ ਵਿੱਚ ਪਿਤਾ ਜੀ ਨੇ, ਤਿੰਨ ਭੈਣਾਂ ਨੇ ਜੋ ਮੈਰਿਡ ਨੇ, ਮਾਤਾ ਜੀ ਨਹੀਂ ਹਨ, ਠੀਕ ਹੈ। ਪ੍ਰੈਫਰੈਂਸ ਹੈ ਜੀ ਕਰਦੇ ਜੀ ਲੜਕੀ ਹਿੰਦੂ ਹੋਵੇ, ਬ੍ਰਾਹਮਣ ਹੋਵੇ ਜਾਂ ਖੱਤਰੀ ਕਾਸਟ ਤੋਂ ਹੋਵੇ, ਕੋਈ ਡਿਮਾਂਡ ਨਹੀਂ ਹੈ ਜੀ, ਸਿੰਪਲ ਮੈਰਿਜ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ ਮੰਗਲੀਕ ਹੈ ਜੀ ਲੜਕਾ, ਉੱਨੀ ਸੌ ਤਰਿਆਨਵੇਂ ਦਾ ਜਨਮ, ਪੰਜ ਫੁੱਟ ਅੱਠ ਇਹਨਾਂ ਦੀ ਹਾਈਟ ਹੈ ਜੀ, ਕਾਸਟ ਸਿੱਖ ਰਾਜਪੂਤ ਸੁਨਿਆਰੇ ਨੇ ਔਰ ਏਰੀਆ ਜੀ ਮੋਗਾ। ਸਟੱਡੀ ਇਹਨਾਂ ਨੇ ਕੀਤੀ ਐਲ ਐਲ ਬੀ ਦੀ ਔਰ ਵੈਸ਼ਨੋ ਪੂਰਾ ਪਰਿਵਾਰ ਹੈ ਜੀ ਇਹਨਾਂ ਦਾ। ਵਰਕਿੰਗ ਕਰਦੇ ਪਏ ਜੀ, working in American based I T sector ਵਿੱਚ ਵਰਕ ਕਰਦੇ ਪਏ। ਪਿਤਾ ਜੀ ਸਰਕਾਰੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ ਸਿਟੀਜ਼ਨ ਹੈ ਜੀ ਆਸਟ੍ਰੇਲੀਆ ਦਾ ਔਰ ਮੈਰਿਡ ਨੇ, ਇੱਕ ਸਿਸਟਰ ਵੀ ਮੈਰਿਡ ਹੈ ਜੀ। ਔਰ ਲੜਕੀ ਚਾਹੀਦੀ ਜੋ ਵਧੀਆ ਹੋਵੇ, ਨੋ ਡਿਮਾਂਡ, ਕੋਈ ਦਾਜ ਦੀ ਮੰਗ ਬਿਲਕੁਲ ਨਹੀਂ ਹੈ ਜੀ ਇਹਨਾਂ ਨੂੰ। ਲੜਕਾ ਲੜਕੇ ਦਾ ਨਾ ਦੋ ਹਜ਼ਾਰ ਬਾਈ ਵਿੱਚ ਕਿਡਨੀ ਦੀ ਸਰਜਰੀ ਹੋਈ ਸੀ ਔਰ ਪਰ ਲੜਕਾ ਹੁਣ ਬਿਲਕੁਲ ਹੈਲਦੀ ਹੈ ਔਰ ਫਿਟ ਐਂਡ ਫਾਈਨ, ਆਪਣੀ ਮਤਲਬ ਬਿਲਕੁਲ ਫਿਟ ਹੈਗੇ ਨੇ, ਠੀਕ ਹੈ ਜੀ। ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ।